ਜੀ ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜੀ ਮਾਰਨਿੰਗ ਦਾ ਟਾਈਮ ਹੈਗਾ ਤੇ ਮੈਂ ਸਕੂਲ ਵਾਸਤੇ ਤਿਆਰ ਹੋ ਗਿਆ। ਮੰਮੀ ਜੀ ਧਾਰ ਕੱਢ ਲਿਆਂਦੀ ਹੈ ਮੰਮੀ ਜੀ ਨੇ, ਤੇ ਬਸ ਦੁੱਧ ਹੀ ਦੁੱਧ ਪਾਉਣ ਵਾਲਾ ਰਹਿ ਗਿਆ। ਮੇਰੀ ਵੈਨ ਆਉਣ 'ਚ ਵੀ ਥੋੜਾ ਹੀ ਟਾਈਮ ਰਹਿੰਦਾ ਹੈ। ਮੈਂ ਚਾਹ ਪੀ ਲਿੱਤੀ ਹੈਗੀ ਆ। ਤੇ ਇੱਥੇ ਮੰਮੀ ਜੀ ਨਸਾਦਰ ਦੀਆਂ ਟਿੱਕੀਆਂ ਨੂੰ ਕੁੱਟਣ ਡਏ ਨੇ, ਖਲ ਦੇ ਵਿੱਚ ਪਾਉਣ ਡਏ ਨੇ ਕੁੱਟ ਕੇ।
ਪਸ਼ੂਆਂ ਨੂੰ ਪਾਣੀ ਪੂਣੀ ਦੀ ਤੇ ਵਾਹਵਾ ਭੁੱਖ ਲੱਗਦੀ ਹੈ, ਭੁੱਖ ਭੁੱਖ ਵਾਹਵਾ ਲੱਗਦੀ ਹੈ।
ਨਸਾਦਰ ਦੀਆਂ ਟਿੱਕੀਆਂ ਨਾਲ ਮੰਮੀ ਕਹਿੰਦੇ ਆ ਪਸ਼ੂਆਂ ਨੂੰ ਭੁੱਖ ਤੇ ਤੇਜ਼ ਜ਼ਿਆਦਾ ਲੱਗਦੀ ਹੈ, ਪਸ਼ੂ ਰੱਜਦੇ ਨੇ, ਇਸੇ ਕਰਕੇ ਕੁੱਟ ਕੇ ਪਾਉਂਦੇ ਨੇ।
ਹਫ਼ਤੇ।
ਤੇ ਆ ਡੇਲੀ ਡੇਲੀ ਨਹੀਂ ਪਾਈਦੀਆਂ, ਹਫਤੇ ਦੇ ਵਿੱਚ ਇੱਕ ਵਾਰੀ ਪਾਉਂਦੇ ਨੇ। ਤੇ ਜਿਵੇਂ ਕਿ ਕੱਲ ਆਪਾਂ ਪਾਣੀ ਪਾਇਆ ਸੀਗਾ ਤੇ ਤੁਸੀਂ ਵੇਖ ਹੀ ਸਕਦੇ ਹੋ ਜਿਹੜੇ ਫੁੱਲ ਸੀ ਉਹ ਕਾਫੀ ਖਿਲਾਏ ਨੇ ਇਸ ਬੂਟੇ ਦੇ ਉੱਤੇ। ਪਾਣੀ ਦੇ ਨਾਲ ਕਾਫੀ ਫਰਕ ਪੈ ਜਾਂਦਾ ਬੂਟਿਆਂ ਨੂੰ ਤੇ ਕਾਫੀ ਵਧੀਆ ਲੱਗਦੇ ਨੇ ਬੂਟੇ। ਤੇ ਹੁਣ ਪਰਲੇ ਘਰੇ ਚ ਆਪਾਂ ਨੂੰ ਤੁਹਾਨੂੰ ਚੱਲ ਕੇ ਦਿਖਾਉਣੇ ਆ ਕਿ ਉੱਧਰ ਕੀ ਕਰਦੇ ਨੇ ਪਾਪਾ ਜੀ ਤੇ ਅੰਕਲ ਜੀ। ਮੰਮੀ ਜੀ ਵੀ ਹੁਣੇ ਹੀ ਉੱਧਰ ਹੀ ਗਏ ਨੇ। ਤੇ ਇੱਧਰ ਕੈਮਰੇ ਨੇ ਫੋਕਸ ਹੀ ਨਹੀਂ ਕਰਨਾ, ਸੂਰਜ ਹੀ ਬਹੁਤ ਹੈ। ਤੇ ਜੀ ਆਪਾਂ ਪਰਲੇ ਘਰੇ ਆ ਗਏ ਆ, ਉੱਥੇ ਅੰਕਲ ਪੱਠੇ ਕੁਤਰਨ ਡਏ ਨੇ। ਬਸ ਇੰਨਾ ਹੀ ਫੋਕਸ ਹੁੰਦਾ ਹੈ ਕਿ ਬੈਕ ਕੈਮਰੇ ਦਾ। ਉਹ ਬੈਠਾ ਡੈਡੀ ਪੱਖੇ ਅੱਗੇ ਬੈਠ ਕੇ ਫੋਨ ਵੇਖਣ ਡਏ ਨੇ। ਤੇ ਇੱਥੇ ਮੰਮੀ ਜੀ ਨੇ ਖਲ ਭੇਂ ਦਿੱਤੀ ਹੈ। ਸਹੀ ਨਹੀਂ ਸੀ ਗੱਲ, ਐਵੇਂ ਹੀ ਅੰਕਲ ਜਾਣ ਕੇ ਛੁੱਟੀ ਕੀਤੀ ਹੈ, ਮੈਂ ਜਾਣ ਕੇ ਨਹੀਂ ਕੀਤੀ, ਮੈਨੂੰ ਬੁਖਾਰ ਹੋ ਗਿਆ ਸੀ ਰਾਤ। ਤੇ ਚਲੋ ਜੀ ਅੱਜ ਦੇ ਵਲੌਗ ਨੂੰ ਸਟਾਰਟ ਕਰਦੇ ਹਾਂ। ਜੇ ਕੋਈ ਚੈਨਲ ਤੇ ਨਵਾਂ ਹੈ ਜਾਂ ਫਿਰ ਸਾਡੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਿਹਾ ਹੈ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਇੱਕ ਵਧੀਆ ਜਿਹਾ ਕਮੈਂਟ ਕਰ ਦਿਓ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ। ਬਿਨਾਂ ਕਿਸੇ ਦੇਰੀ ਤੋਂ ਅੱਜ ਦੇ ਵਲੌਗ ਨੂੰ ਸ਼ੁਰੂ ਕਰਦੇ ਹਾਂ। ਤੇ ਜਿੱਥੇ ਮੰਮੀ ਜੀ ਨੇ ਚਾਹ ਧਰ ਦਿੱਤੀ ਹੈਗੀ ਹੈ, ਮੈਂ ਤੇ ਪੀਣੀ ਨਹੀਂ ਕਿਉਂਕਿ ਮੈਂ ਸਵੇਰੇ ਇੱਕ ਟਾਈਮ ਹੀ ਚਾਹ ਪੀਣਾ ਤੇ ਉਸ ਦੇ ਨਾਲ ਪਰੌਂਠੇ ਖਾ ਲੈਣਾ ਹੁੰਦਾ, ਮੰਮੀ ਬਣਾ ਦਿੰਦੇ ਨੇ ਸਵੇਰੇ ਸਵੇਰੇ। ਤੇ ਪਾਪਾ ਜੀ ਤੇ ਅੰਕਲ ਜੀ ਚੱਲੇ ਨੇ ਪੱਠੇ ਲੈਣ। ਤੇ ਜੀ ਇੱਧਰ ਹਲ ਪਾ ਲਿੱਤੇ ਹੈਗੇ ਨੇ ਤੇ ਪਾਪਾ ਜੀ ਤੇ ਅੰਕਲ ਜੀ ਚੱਲੇ ਹੈਗੇ ਨੇ ਪੱਠੇ ਲੈਣ ਵਾਸਤੇ। ਤੇ ਮੇਰੀ ਵੈਨ ਆਉਣ ਦਾ ਵੀ ਆਉਣ ਦਾ ਟਾਈਮ ਹੋਇਆ ਪਿਆ ਏ ਤੇ ਮੈਂ ਵੀ ਬੈਗ ਟੰਗ ਕੇ ਗੇਟ ਦੇ ਅੱਗੇ ਆ ਚੁੱਕਿਆ ਏ। ਤੇ ਹੁਣ ਅੰਕਲ ਜੀ ਗੇਟ ਲਾ ਦੇਣਗੇ ਤੇ ਫਿਰ ਜਾ ਕੇ ਪੱਠੇ ਲੈ ਆਉਣਗੇ। ਤੇ ਮੇਰੇ ਸਕੂਲ ਦੀ ਵੈਨ ਵੀ ਆ ਗਈ ਹੈਗੀ ਹੈ।
ਤੇ ਮੰਮੀ ਜੀ ਮੈਨੂੰ ਸਕੂਲ ਘੱਲਣ ਤੋਂ ਬਾਅਦ ਸਾਰਿਆਂ ਨਾਲੋਂ ਪਹਿਲਾਂ ਕਲੀਨਿੰਗ ਕੰਪਲੀਟ ਕਰਨਗੇ। ਇੱਕ ਤਾਂ ਕੰਧਾਂ ਦੇ ਨਾਲੋਂ ਜਿੱਥੋਂ ਸੀਮੈਂਟ ਲੱਥਦਾ ਹੈ ਨਾ, ਇੱਥੇ ਜਿਹੜੀ ਉਹ ਸੀਮੈਂਟ ਦਾ ਜਿਹੜਾ ਬਰੂਦਾ ਜਿਹਾ ਹੁੰਦਾ ਉਹ ਲੱਥਦਾ ਰਹਿੰਦਾ, ਜਿੰਨੀ ਮਰਜ਼ੀ ਵਾਰੀ ਝਾੜੂ ਫੇਰ ਲਈਏ ਲੇਕਿਨ ਫਿਰ ਵੀ ਇਕੱਠਾ ਹੋ ਹੀ ਜਾਂਦਾ ਇੱਥੋਂ। ਅਤੇ ਆਹ ਵੀ ਇਹਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰਨਾ ਪੈਂਦਾ ਨੁੱਕਰਾਂ ਨੂੰ ਵੀ, ਵਰਨਾ ਲੱਗਦਾ ਹੈ ਕਿ ਜਿਵੇਂ ਝਾੜੂ ਫੇਰੀ ਨਹੀਂ ਹੁੰਦੀ ਨੁੱਕਰਾਂ 'ਚ। ਅਤੇ ਜ਼ਿਆਦਾਤਰ ਆ ਉੱਥੇ ਹੁੰਦਾ ਜਿੱਥੋਂ ਕੰਗ ਕੰਧ ਖੋਖਲੀ ਹੋਈ ਹੋਵੇ ਹੈ ਨਾ, ਅਤੇ ਜਾਂ ਫਿਰ ਜਿੱਥੇ ਕੰਧ ਦੇ ਵਿੱਚ ਕਲੀ ਹੋਵੇ। ਹੁਣ ਬਾਹਰ ਝਾੜੂ ਲਾਉਣ ਤੋਂ ਬਾਅਦ ਪੋਚੇ ਲਾ ਦੇਣਗੇ। ਅੰਦਰ ਦੀ ਕਲੀਨਿੰਗ ਸਾਰੀ ਕੰਪਲੀਟ ਕਰ ਦਿੱਤੀ ਸੀਗੀ। ਅਤੇ ਮੈਨੂੰ ਸਕੂਲ ਘੱਲਣ ਤੋਂ ਬਾਅਦ ਆਹੀ ਕੰਮ ਹੁੰਦਾ, ਮੰਮੀ ਜੀ ਨੂੰ ਕਲੀਨਿੰਗ ਕੰਪਲੀਟ ਕਰ ਲੈਣਗੇ, ਲੇਕਿਨ ਜਦੋਂ ਦਾਦੀ ਜੀ ਹੁੰਦੇ ਨੇ ਉਦੋਂ ਕਲੀਨਿੰਗ ਉਹ ਕੰਪਲੀਟ ਕਰ ਦਿੰਦੇ ਨੇ ਅਤੇ ਮੰਮੀ ਜੀ ਬਾਕੀ ਸਾਰੇ ਜਿਹੜੇ ਕੰਮ ਹੁੰਦੇ ਨੇ ਉਹ ਕੰਪਲੀਟ ਕਰ ਲੈਂਦੇ ਨੇ, ਜਿਵੇਂ ਕਿ ਰੋਟੀਆਂ ਪਕਾ ਲੈਣੀਆਂ, ਸਬਜ਼ੀ ਬਣਾ ਲੈਣੀ, ਦੁੱਧ ਤੱਤਾ ਕਰ ਲੈਣਾ, ਮੱਖਣੀ ਕੱਢ ਲੈਣੀ, ਹੋਰ ਬਥੇਰੇ ਕੰਮ ਹੋ ਜਾਂਦੇ ਨੇ, ਉਹ ਕੰਪਲੀਟ ਕਰ ਦਿੰਦੇ ਨੇ। ਅਤੇ ਪੋਚੇ ਤਾਂ ਫਿਰ ਵੀ ਮੰਮੀ ਲਾਉਂਦੇ ਹੁੰਦੇ ਆ, ਦਾਦੀ ਜੀ ਝਾੜੂ ਲਾ ਦਿੰਦੇ ਨੇ ਅਤੇ ਉਸ ਤੋਂ ਬਾਅਦ ਪੋਚੇ ਮੰਮੀ ਲਾ ਦਿੰਦੇ ਨੇ ਅਤੇ ਦਾਦੀ ਜੀ ਗਏ ਹੋਏ ਨੇ ਭੂਆ ਕੋਲ। ਅਤੇ ਇਸੇ ਕਰਕੇ ਹੁਣ ਥੋੜ੍ਹਾ ਜਿਹਾ ਔਖਾ ਹੀ ਕੰਮ, ਥੋੜ੍ਹਾ ਜਿਹਾ ਲੇਟ ਵੀ ਹੋ ਜਾਂਦਾ ਏ। ਅਤੇ ਡੈਡੀ ਜੀ ਅਤੇ ਅੰਕਲ ਜੀ ਦੇ ਖੇਤੋਂ ਆਉਣ ਤੋਂ ਪਹਿਲਾਂ ਸਾਰੀ ਕਲੀਨਿੰਗ ਕੰਪਲੀਟ ਕਰ ਦੇਣਗੇ ਮੰਮੀ ਜੀ, ਫਿਰ ਉਸ ਤੋਂ ਬਾਅਦ ਰੋਟੀਆਂ ਲਾ ਲੈਣਗੇ। ਸਬਜ਼ੀ ਆਪਾਂ ਚੌਲਿਆਂ ਦੀ ਬਣਾਈ ਸੀਗੀ ਕੱਲ੍ਹ, ਉਹ ਪਈ ਹੈਗੀ ਹੈ। ਸਵੇਰੇ ਆਪਾਂ ਨੂੰ ਘੱਟ ਹੀ ਸਬਜ਼ੀ ਬਣਾਉਣੀ ਪੈਂਦੀ ਹੈ, ਕਿਉਂਕਿ ਕਈ ਵਾਰੀ ਰਾਤ ਦੀ ਸਬਜ਼ੀ ਬਚੀ ਹੁੰਦੀ ਹੈ ਨਾ, ਫਿਰ ਉਹਨੂੰ ਆਪਾਂ ਸੁੱਟੀ ਦਾ ਨਹੀਂ ਗਾ। ਹੈਲੋ ਜੀ, ਅਤੇ ਸ਼ਾਮ ਦਾ ਟਾਈਮ ਹੈਗਾ ਅਤੇ ਇੱਥੇ ਮੰਮੀ ਜੀ ਮਾਂਜਣ ਡਏ ਨੇ ਭਾਂਡੇ, ਕਿਉਂਕਿ ਆਪਾਂ ਚਾਹ ਬਣਾਈ ਸੀਗੀ ਅਤੇ ਉਹ ਭਾਂਡੇ ਸੀ। ਇੱਕ ਮੈਂ ਜਦੋਂ ਸਕੂਲੋਂ ਆਇਆ ਸੀਗਾ ਰੋਟੀ ਖਾਧੀ ਸੀ, ਉਹ ਵੀ ਭਾਂਡੇ ਸੀਗੇ। ਇਸੇ ਕਰਕੇ ਹੁਣ ਉਹ ਸਾਰੇ ਭਾਂਡੇ ਇਕੱਠੇ ਮਾਂਜ ਲੈਣਗੇ ਅਤੇ ਮਾਂਜਣ ਤੋਂ ਬਾਅਦ ਜਾਣਗੇ ਧਾਰ ਕੱਢਣ ਵਾਸਤੇ। ਅਤੇ ਫਿਰ ਪਾਪਾ ਜੀ ਅਤੇ ਅੰਕਲ ਜੀ ਡੇਅਰੀ 'ਚ ਦੁੱਧ ਪਵਾ ਆਉਣਗੇ, ਫਿਰ ਆਂਟੀ ਵੀ ਦੁੱਧ ਲੈਣ ਵਾਲੇ ਆ ਜਾਂਦੇ ਨੇ। ਇਸੇ ਕਰਕੇ ਛੇਤੀ ਛੇਤੀ ਭਾਂਡੇ ਮਾਂਜ ਕੇ ਮੰਮੀ ਜੀ ਜਾਣਗੇ।
ਹੈਲੋ ਜੀ, ਤੇ ਜੀ ਸ਼ਾਮ ਦਾ ਟਾਈਮ ਹੈਗਾ ਏ ਤੇ ਮੰਮੀ ਜੀ ਨੇ ਭਾਂਡੇ ਮਾਂਜ ਦਿੱਤੇ ਹੈਗੇ ਨੇ, ਚਾਹ ਬਣਾ ਕੇ ਪੀ ਲਿੱਤੀ ਹੈ ਤੇ ਹੁਣ ਮੰਮੀ ਜਾਣਗੇ ਧਾਰ ਕੱਢਣ ਵਾਸਤੇ। ਤੇ ਧਾਰ ਕੱਢਣ ਤੋਂ ਬਾਅਦ ਡੈਡੀ ਜੀ ਤੇ ਅੰਕਲ ਜੀ ਪਾ ਆਉਣਗੇ ਡੇਅਰੀ ਦੇ ਵਿੱਚ ਦੁੱਧ, ਤੇ ਮੈਂ ਹੁਣ ਵੀਡੀਓ ਅਪਲੋਡ ਕਰਨ ਤੋਂ ਬਾਅਦ ਸਕੂਲ ਦਾ ਵਰਕ ਕੰਪਲੀਟ ਕਰੂੰਗਾ। ਤੇ ਅੱਜ ਦੇ ਵਲੌਗ 'ਚ ਇੰਨਾ ਹੀ। I hope ਕਿ ਤੁਹਾਨੂੰ ਅੱਜ ਦੀ ਵੀਡੀਓ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੋਵੇ। ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਸਾਡੇ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਾਨੂੰ ਪਹਿਲਾਂ ਪਹੁੰਚ ਜਾਵੇ। ਤੇ ਇੱਕ ਵਧੀਆ ਜਿਹਾ ਕਮੈਂਟ ਕਰ ਦਿਓ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ। ਮਿਲਦੇ ਕਿਸ ਨਏ ਵੀਡੀਓ ਨਾਲ, ਤਬ ਤੱਕ ਕੇ ਲਈ okay, good bye, safe home and take care.